ਆ ਗਏ ਜੀ ਕਿਹੜਾ ਇਵੇਂ ਆਪਾਂ ਇਥੇ ਨਹੀਂ ਤਾਕਤ ਕਰਨੀ ਆ ਇਹਨੂੰ ਦਿਖਾਉਣਾ ਵਾ ਇਹਨੂੰ ਇਸ਼ਾਰਾ ਕਰਨਾਗੇ ਇਹਨੂੰ ਰੋਕ ਦਾਂਗੇ ਇਸ ਤਰ੍ਹਾਂ ਦਾ ਟ੍ਰੈਫਿਕ ਨਾ ਚੜਾ ਕਰੇ ਕਿਸਾਨ ਆਉਂਦਾ ਆਰ ਮੇਰਾ ਨਾਮ ਹੈਗਾ ਐਸਐਮ ਮਨਦੀਪ ਸਿੰਘ ਮੈਂ ਟ੍ਰੈਫਿਕ ਐਜੂਕੇਸ਼ਨ ਸੈੱਲ ਤੋਂ ਆਇਆ ਸਾਡੇ ਟ੍ਰੈਫਿਕ ਅਨਚਾਰਜ ਐਸਐਸ ਤਨਮ ਸਿੰਘ ਅਸੀਂ ਮਾਨਯੋਗ ਐਸਐਸਪੀ ਜਿਆ ਮਹਾਰਿਸ਼ ਕੁਮਾਰ ਜੀ ਦੇ ਨਿਰਦੇਸ਼ ਅਨੁਸਾਰ 1 ਜਨਵਰੀ ਤੋਂ ਲੈ ਕੇ 31 ਜਨਵਰੀ ਤੱਕ ਜਿਹੜਾ ਰੋਡ ਸੇਫਟੀ ਮਹੀਨਾ ਮਨਾ ਰਹੇ ਆ ਉਹਦੇ ਵਿੱਚ ਇਹਨਾਂ ਬੱਚਿਆਂ ਨੂੰ ਨਹਿਰੂ ਜੁਵਾ ਕੇਂਦਰ ਦੇ ਸਹਿਯੋਗ ਦੇ ਨਾਲ ਜਿਹੜਾ ਨਵੇਂ ਟ੍ਰੈਫਿਕ ਮਾਰਸ਼ਲ ਨਿਯੁਕਤ ਕੀਤਾ ਗਿਆ ਇਹ ਐਸਡੀ ਕਾਲਜ ਦੀਆਂ ਵਿਦਿਆਰਥਣਾਂ ਨੇ ਇਹਨਾਂ ਨੂੰ ਟ੍ਰੈਫਿਕ ਦੇ ਸਬੰਧੀ ਸਾਰੀ ਜਾਣਕਾਰੀ ਦਿੱਤੀ ਗਈ ਹੈ ਕਿ ਜੇ ਐਮਰਜੈਂਸੀ ਕੋਈ ਪੁਲਿਸ ਦੇ ਨਾਲ ਇਹਨਾਂ ਨੂੰ ਡਿਊਟੀ ਕਰਨੀ ਪੈਂਦੀ ਹੈ ਜਾਂ ਆਪਣੇ ਕਾਲਜ ਦੇ ਬੱਚਿਆਂ ਨੂੰ ਕੱਢਣਾ ਪੈਂਦਾ ਤੇ ਪੁਲਿਸ ਕਰਮਚਾਰੀ ਨਹੀਂ ਹੁੰਦਾ ਉਹਦੇ ਬਾਰੇ ਜਿਹੜੀ ਇਹਨਾਂ ਨੂੰ ਸਾਰੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਕਿ ਤੁਸੀਂ ਟ੍ਰੈਫਿਕ ਨੂੰ ਕਿਵੇਂ ਕੰਟਰੋਲ ਕਰੋਗੇ ਤੇ ਕਿਵੇਂ ਚਲਾਓਗੇ ਤੇ ਨਾਲ-ਨਾਲ ਇਹਨਾਂ ਨੂੰ ਟ੍ਰੈਫਿਕ ਨਿਯਮਾਂ ਬਾਰੇ ਜਿਹੜਾ ਜਾਣਕਾਰੀ ਦਿੱਤੀ ਜਾ ਰਹੀ ਆ ਐਕਸੀਡੈਂਟ ਪੀੜਤ ਵਿਅਕਤੀ ਦੀ ਮਦਦ ਕਿਵੇਂ ਕਰਨੀ ਆ ਉਹਦੇ ਬਾਰੇ ਦੱਸਿਆ ਜਾ ਰਿਹਾ ਤੇ ਐਸਡੀ ਕਾਲਜ ਦੇ ਬੱਚੇ ਨੇ 10 ਬੱਚੇ ਨੇ ਜਿਨ੍ਹਾਂ ਨੂੰ ਟ੍ਰੈਫਿਕ ਮਾਰਸ਼ਲ ਨਿਯੁਕਤ ਕੀਤਾ ਗਿਆ ਹੋਰ ਨਾ ਕਾਲਜਾਂ ਦੇ ਵਿੱਚ ਆ ਗਿਆ ਸਾਡੇ ਕੋਲ ਟੋਟਲ ਜਿਹੜੇ ਅਸੀਂ 50 ਤੋਂ 60 ਜਿਹੜੇ ਬੱਚੇ ਨੇ ਉਹ ਟ੍ਰੈਫਿਕ ਮਾਰਸ਼ਲ ਬਣਾਏ ਨੇ ਉਹਨ ਸਗੜਗੜ ਸਕੂਲ ਦੇ ਬੱਚੇ ਨੇ ਐਮਐਮਜੀਐਮ ਹਾਈ ਸਕੂਲ ਦੇ ਬੱਚੇ ਨੇ ਗਵਰਨਮੈਂਟ ਸਕਰੀਅਰ ਸੈਂਟਰ ਸਕੂਲ ਦੇ ਕੱਲ ਬੱਚੇ 10 ਜਿਹੜੇ ਆ ਉਹਨਾਂ ਨੂੰ ਜੁਗਤ ਕੀਤਾ ਗਿਆ ਸੀਗਾ ਜਿਹੜੀਆਂ ਐਸਡੀ ਕਾਲਜਾ ਦੇ ਬੱਚੇ ਨੇ ਉਹ 10 ਵਿਦਿਆਰਥੀਆਂ ਨੇ ਸਾਡੇ ਕੋਲ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਹੋਰ ਵੀ ਬੱਚੇ ਇਸ ਕੰਮ 'ਚ ਰੁਚੀ ਰੱਖਣਗੇ ਤੇ ਉਹਨਾਂ ਨੂੰ ਵੀ ਆਪਾਂ ਜਿਹੜਾ ਇਹਦੇ ਬਾਰੇ ਜਿਹੜਾ ਪ੍ਰੇਰਿਤ ਕਰਾਂਗੇ ਸਮੱਸਿਆ ਭਾਜੀ ਸਭ ਤੋਂ ਵੱਡੀ ਸਮੱਸਿਆ ਹੈ ਜੀ ਆਪਾਂ ਟ੍ਰੈਫਿਕ ਰੂਲਸ ਦੀ ਲੰਘਣਾ ਨਾ ਕਰੀਏ ਜਿਵੇਂ ਗਰਦਾਸਪੁਰ ਦੇ ਵਿੱਚ ਹੀ ਹੈ ਜੀ ਸਭ ਤੋਂ ਵੱਧ ਸਮੱਸਿਆ ਆ ਰਹੀ ਆ ਪਾਰਕਿੰਗ ਦੀ ਜਦੋਂ ਆਪਾਂ ਇੱਕ ਵੀ ਭਾਵੇਂ ਛੋਟਾ ਟੂ- ਚਾਹੇ 4-ਵੀਲਰ ਨੂੰ ਪਾਰਕਿੰਗ ਸਹੀ ਜਗ੍ਹਾ ਤੇ ਨਹੀਂ ਕਰਦੇ ਉਹਦੇ ਕਰਕੇ ਜਿਹੜੇ ਜਾਮ ਲੱਗ ਰਹੇ ਆ ਤੇ ਸਾਨੂੰ ਜਿਹੜੀ ਆ ਪਰੇਸ਼ਾਨੀ ਆਉਂਦੀ ਆ ਮੈਂ ਇਹੀ ਅਪੀਲ ਕਰਾਂਗਾ ਕਿ ਇੱਕਦਮ ਬਾਲਗ ਬੱਚਿਆਂ ਨੂੰ ਡਰਾਈਵਿੰਗ ਕਰ ਲਈ ਵਹੀਕਲ ਨਾ ਦਿਓ ਨੰਬਰ 2 ਜੇ ਆਪਣੇ ਤੁਸੀਂ ਬਾਜ਼ਾਰ ਜਾਂਉਂਦੇ ਜੇ ਤੇ ਆਪਣਾ ਇਹਦਾ ਵਹੀਕਲ ਨੂੰ ਐਸੋ ਦੀ ਜਗ੍ਹਾ ਤੇ ਪਾਰਕਿੰਗ ਕਰੋ ਜਿੱਥੇ ਦੂਸਰੀ ਜਿਹੜੀ ਨਗਰ ਵਾਲੀ ਟ੍ਰੈਫਿਕ ਨੂੰ ਕੋਈ ਸਮੱਸਿਆ ਨਾ ਜਿਹੜਾ ਸਾਹਮਣਾ ਨਾ ਕਰਨਾ ਪਵੇ ਧੰਨਵਾਦ